ਬਾਲੀਵੁੱਡ ਦੇ ਜਿਹੜੇ ਮਸ਼ਹੂਰ ਅਦਾਕਾਰ ਧਰਮਿੰਦਰ, ਜਿਨ੍ਹਾਂ ਦਾ ਪਿੰਡ ਸਾਹਨੇਵਾਲ ਹੈਗਾ, ਸਾਹਨੇਵਾਲ ਦੇ ਵਿੱਚ ਉਹ ਕਿਸ ਤਰ੍ਹਾਂ ਆਉਂਦੇ ਸੀ, ਆਪਣੇ ਪੁਰਾਣੇ ਦੋਸਤਾਂ ਨੂੰ ਕਿਸ ਤਰ੍ਹਾਂ ਮਿਲਦੇ ਸੀਗੇ ਔਰ ਜਿਹੜੇ ਲੋਕ ਉਹਨਾਂ ਨੂੰ ਜਾਣਦੇ ਸੀ ਉਹਨਾਂ ਨੂੰ ਭੁੱਲਦੇ ਨਹੀਂ ਸੀਗੇ, ਜਿਨ੍ਹਾਂ ਨੂੰ ਉਹ ਵੀ ਜਾਣਦੇ ਸੀਗੇ। ਅਤੇ ਮੇਰੇ ਨਾਲ ਇੱਕ ਸ਼ਖਸ ਮੌਜੂਦ ਹੈਗੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਸੰਪੂਰਨ ਸਿੰਘ ਸਨਮ।
ਸੰਪੂਰਨ ਸਿੰਘ ਜੀ, ਉੱਦਾਂ ਇਹ ਰਿਟਾਇਰਡ ਨੇ ਗੌਰਮੈਂਟ ਜੋਬ ਤੋਂ ਅਤੇ ਬਾਲੀਵੁੱਡ ਦੇ ਜਿਹੜੇ ਅਦਾਕਾਰ ਧਰਮਿੰਦਰ ਜੀ, ਉਹ ਤੁਹਾਡੇ ਕੋਲ ਜਦੋਂ ਵੀ ਆਉਂਦੇ ਸੀਗੇ, ਪੁਰਾਣੀਆਂ ਮੈਂ ਤੁਹਾਡੀਆਂ ਫੋਟੋਗ੍ਰਾਫ ਸਾਰੀਆਂ ਦੇਖ ਰਿਹਾ ਸੀਗਾ, ਕਿਸ ਤਰ੍ਹਾਂ ਦਾ ਉਹਨਾਂ ਦਾ ਮਿਜਾਜ ਸੀਗਾ, ਗੱਲਬਾਤ ਕਰਨ ਦਾ ਕਿਸ ਤਰ੍ਹਾਂ ਸੀਗਾ, ਉਹ ਸਾਰਾ ਮਤਲਬ ਕਿ ਲੋਕ ਜਾਣਨਾ ਚਾਹੁੰਦੇ ਨੇ ਉਸ ਚੀਜ਼ ਨੂੰ।
ਸਭ ਤੋਂ ਪਹਿਲਾਂ ਅਸੀਂ ਉੱਨੀ ਸੌ ਪਚਾਨਵੇਂ 'ਚ ਧਰਮਿੰਦਰ ਜੀ ਦੇ ਦਰਸ਼ਨ ਕੀਤੇ, ਮੁੰਬਈ 'ਚ ਉਹਨਾਂ ਦੇ ਘਰ ਗਏ। ਉਹਨਾਂ ਦੇ ਬ੍ਰਦਰ ਸੀ ਛੋਟੇ ਅਜੀਤ ਜੀ, ਜਿਹੜੇ ਅੱਜ ਕੱਲ੍ਹ ਵਿਚਾਰੇ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੀ ਲੜਕੀ ਦੀ ਸ਼ਾਦੀ ਸੀ। ਅਸੀਂ ਪੰਦਰਾਂ ਵੀਹ ਦਿਨ ਉਹਨਾਂ ਦੇ ਘਰ ਰਹੇ ਹਾਂ ਵਿਆਹ ਦੇ ਪ੍ਰੋਗਰਾਮ 'ਚ। ਬਹੁਤ ਮਤਲਬ ਕਿ ਆਪਣੇ ਕਲਾਕਾਰ ਹਸਤੀਆਂ ਆਉਂਦੀਆਂ ਸੀ, ਮਿਲਦੀਆਂ ਸੀ। ਬਹੁਤ ਸਾਡਾ ਮਨ ਇੱਦਾਂ ਲੱਗਦਾ ਸੀ ਵੀ ਅਸੀਂ ਕਿਤੇ ਸਵਰਗ 'ਚ ਬੈਠੇ ਹਾਂ। ਔਰ ਧਰਮਿੰਦਰ ਜੀ ਜਿਹੜੀ ਨੇਚਰ ਸੀ ਉਹ ਬਿਲਕੁਲ ਘਰ ਵਰਗੀ ਸੀ। ਹਾਲਾਂਕਿ ਪਹਿਲੀ ਵਾਰ ਮਿਲੇ ਸੀ, ਲੇਕਿਨ ਉਹਨਾਂ ਦਾ ਕਿਹੜਾ ਵਾਤਾਵਰਨ ਸੀ, ਜੋ ਨਜ਼ਰੀਆ ਸੀ, ਉਹ ਇੱਦਾਂ ਸੋਚਦੇ ਕਿ ਮੇਰੇ ਖਾਸ ਦੋਸਤ ਨੇ ਇਹ, ਅਤੇ ਬਹੁਤ ਪਿਆਰੀਆਂ ਗੱਲਾਂ ਕਰਦੇ ਸੀ ਸਾਡੇ ਨਾਲ ਹੀ। ਸਵੇਰੇ ਉਹਨਾਂ ਨੇ ਲੰਚ ਕਰਨਾ, ਬ੍ਰੇਕਫਾਸਟ ਕਰਨਾ ਅਤੇ ਡਿਨਰ ਕਰਨਾ। ਮਤਲਬ ਨਹੀਂ ਕਿ ਉਹਨਾਂ ਦਾ ਇਹ ਸਲੀਕਾ ਸੀ, ਕੋਈ ਘਮੰਡ ਨਹੀਂ ਸੀ ਉਹਨਾਂ 'ਚ, ਕੋਈ ਮਤਲਬ ਨਹੀਂ ਕਿ ਆਕੜ ਨਹੀਂ ਹੈ ਕਿ ਮੈਂ ਐਡਾ ਵੱਡਾ ਹੀਰੋ ਹੈਗਾ ਅਤੇ ਮੇਰੇ ਨਾਲ ਉਹ ਇੰਨੀ ਖੁਸ਼ੀ ਕਿ ਸਾਹਨੇਵਾਲ ਤੋਂ ਬੰਦੇ ਮੇਰੇ ਕੋਲ ਆਏ ਨੇ। ਅਤੇ ਉਸ ਤੋਂ ਬਾਅਦ ਜੀ ਅਸੀਂ ਪਤਾ ਨਹੀਂ ਕਿ ਨਾ ਉਹ ਜਨਮ ਦਿਨ 'ਤੇ ਜਾਂਦੇ ਰਹੇ ਅੱਠ ਦਸੰਬਰ ਨੂੰ, ਬਹੁਤ ਵਾਰੀ ਗਏ ਹਾਂ ਅਸੀਂ। ਬਹੁਤ ਵਧੀਆ ਜਨਮ ਦਿਨ ਮਨਾਉਂਦੇ ਸੀ। ਸਪੈਸ਼ਲੀ ਅਸੀਂ ਨੰਬਰਦਾਰ ਦੀ ਗਾਜਰ ਪਾ ਕੇ ਲੈ ਕੇ ਜਾਂਦੇ ਸੀ, ਬਹੁਤ ਖੁਸ਼ੀ ਨਾਲ ਮਤਲਬ ਨਹੀਂ ਕਿ ਉਹ ਖਾਂਦੇ ਸੀ। ਅਤੇ ਉਸ ਤੋਂ ਬਾਅਦ ਅਸੀਂ ਇਲੈਕਸ਼ਨ ਹੋਈ ਦੋ ਹਜ਼ਾਰ ਚਾਰ 'ਚ ਬੀਕਾਨੇਰ 'ਚ, ਤਾਂ ਬੀਕਾਨੇਰ ਦੇ ਇਲੈਕਸ਼ਨ 'ਚ ਅਸੀਂ ਬਕਾਇਦਾ ਪ੍ਰਚਾਰ 'ਚ ਰਹੇ, ਪੰਦਰਾਂ ਵੀਹ ਦਿਨ ਰਹੇ ਹਾਂ ਅਸੀਂ। ਅਸੀਂ ਆਪਣੀ ਟੈਕਸੀ ਲਈ ਹੋਈ ਸੀ, ਬਕਾਇਦਾ ਉਹਨਾਂ ਨਾਲ ਜਾਂਦੇ ਸੀ ਕਾਰ 'ਤੇ, ਅਤੇ ਮਤਲਬ ਨਹੀਂ ਕਿ ਬੜੇ ਖੁਸ਼ ਹੁੰਦੇ ਸੀ, ਕਹਿੰਦੇ ਤੁਸੀਂ ਸਾਹਨੇਵਾਲ ਤੋਂ ਆ ਕੇ ਮੇਰੇ ਵਾਸਤੇ ਇੰਨਾ ਕੁਛ ਕਰ ਰਹੇ ਹੋ। ਅਸੀਂ ਕਹਿੰਦੇ ਜੀ ਸਾਡਾ ਫਰਜ਼ ਬਣਦਾ ਕਿ ਸਾਡੇ ਮਤਲਬ ਕਿ ਯਾਰ ਦੋਸਤ, ਉਹਨੂੰ ਭਾਅ ਜੀ ਕਹਿੰਦੇ ਹੁੰਦੇ ਸੀ ਅਸੀਂ, ਧਰਮ ਭਾਅ ਜੀ, ਵੀ ਤੁਸੀਂ ਇਹ ਨਾ ਸੋਚਿਆ ਕਰੋ ਸਾਡਾ ਕੋਈ ਧੰਨਵਾਦ ਕਰਨ ਦੀ ਲੋੜ ਨਹੀਂ, ਸਾਡਾ ਫਰਜ਼ ਹੈ ਵੀ ਸਾਡਾ ਮਤਲਬ ਕਿ ਸਾਹਨੇਵਾਲ ਦਾ ਕਿਹੜਾ ਮਤਲਬ ਕਿ ਬਹੁਤ ਵੱਡਾ ਕਲਾਕਾਰ ਹੈ, ਉਹ ਇਲੈਕਸ਼ਨ ਲੜ ਰਿਹਾ, ਵੀ ਕਿਸੇ ਕਿਸਮ ਦੀ ਕਮੀ ਨਾ ਰਹਿ ਜਾਏ। ਜਦ ਵੀ ਉਹਨਾਂ ਦਾ ਇਲੈਕਸ਼ਨ ਪ੍ਰਚਾਰ ਹੁੰਦਾ ਸੀ, ਤੁਸੀਂ ਯਕੀਨ ਨਹੀਂ ਕਰਨਾ, ਆਮ ਅਸੀਂ ਦੇਖਦੇ ਰਹੇ ਹਾਂ ਜਿਹੜੇ ਵੀ ਮਤਲਬ ਕਿ ਲੀਡਰ ਬਣਦੇ ਨੇ ਤਾਂ ਬੰਦਿਆਂ ਦੀ ਜ਼ਿਆਦਾ ਗਿਣਤੀ ਹੁੰਦੀ ਹੈ। ਇਹਨਾਂ ਦੀ ਜਦ ਪ੍ਰਚਾਰ ਹੁੰਦਾ ਸੀ, ਲੜਕੀਆਂ ਔਰਤਾਂ ਦੀ ਜ਼ਿਆਦਾ ਗਿਣਤੀ ਹੁੰਦੀ ਸੀ ਅਤੇ ਲੋਕ ਇਹਨੂੰ ਦੇਖਣ ਵਾਸਤੇ ਆਉਂਦੇ ਹੁੰਦੇ ਸੀ। ਰੋਡ ਸ਼ੋਅ ਕੀਤਾ ਇੱਕ ਵਾਰੀ, ਮੈਂ ਕਹਾਂ ਆਸੇ ਪਾਸੇ ਲੋਕ ਇੰਨਾ ਰਸ਼ ਹੈਗਾ ਸੀ, ਨਿਕਲਣਾ ਮੁਸ਼ਕਲ ਹੋ ਜਾਂਦਾ ਸੀ। ਧਰਮਿੰਦਰ ਨੂੰ ਸਿਰਫ ਦੇਖਣ ਦੀ ਚਾਹ ਸੀ ਔਰ ਬਹੁਤ ਵਧੀਆ ਮਾਰਜਨ ਨਾਲ ਜਿੱਤੇ। ਅਸੀਂ ਉੱਥੇ ਰਹੇ ਹਾਂ ਇਲੈਕਸ਼ਨ ਦੇ, ਜਦ ਇਲੈਕਸ਼ਨ ਦੇ ਦੌਰਾਨ ਵੀ ਅਸੀਂ ਮਤਲਬ ਨਹੀਂ ਕੰਮ ਕਰਦੇ ਰਹੇ ਹਾਂ। ਜਿਸ ਰਿਜ਼ਲਟ ਆਉਣਾ ਸੀ, ਸਪੈਸ਼ਲੀ ਦੁਬਾਰਾ ਅਸੀਂ ਫਿਰ ਗਏ ਹਾਂ, ਫਿਰ ਉਹਨੇ ਬੜਾ ਧੰਨਵਾਦ ਕੀਤਾ, ਕਹਿੰਦੇ ਤੁਸੀਂ ਯਾਰ ਮੇਰੇ ਰਿਜ਼ਲਟ ਵਾਸਤੇ। ਅਸੀਂ ਕਿਹਾ ਮੈਂ ਕਿਹਾ ਤੁਸੀਂ ਹੰਡਰਡ ਪਰਸੈਂਟ ਜਿੱਤਦੇ ਹੋ, ਇੱਕ ਸੌ ਇੱਕ ਪਰਸੈਂਟ। ਕਹਿੰਦੇ ਤੁਹਾਨੂੰ ਕਿਵੇਂ ਪਤਾ? ਮੈਂ ਕਿਹਾ ਅਸੀਂ ਇਲੈਕਸ਼ਨ 'ਚ ਬੂਥ ਗਿਣੇ ਆ ਨਾ, ਅਸੀਂ ਜਾਂਦੇ ਹੁੰਦੇ ਸੀ, ਉਹਨਾਂ ਨੇ ਦੱਸਿਆ ਵੀ ਤੁਹਾਡੀ ਅੱਸੀ ਪਰਸੈਂਟ ਪਚਾਸੀ ਪਰਸੈਂਟ ਤੁਹਾਡੀਆਂ ਵੋਟਾਂ ਨੇ। ਕਹਿੰਦੇ ਕਿਵੇਂ? ਮੈਂ ਕਿਹਾ ਸਾਨੂੰ ਐਕਸਪੀਰੀਅੰਸ ਹੈਗਾ, ਅਸੀਂ ਹਰ ਜਗ੍ਹਾ ਮਤਲਬ ਕਿ ਦੇਖਦੇ ਰਹੇ ਹਾਂ ਤੁਹਾਡੀਆਂ ਕਿੰਨੀਆਂ ਪਰਚੀਆਂ ਆਈਆਂ ਨੇ, ਬਾਕੀ ਕਿਹੜੇ ਕੈਂਡੀਡੇਟ ਸੀ ਉਹਨਾਂ ਦਾ ਕੀ ਜ਼ੋਰ ਹੈ। ਅਤੇ ਬਹੁਤ ਖੁਸ਼ ਹੈ, ਕਹਿੰਦੇ ਯਾਰ ਤੁਸੀਂ ਮੇਰੇ ਵਾਸਤੇ ਇੰਨੀ ਹਿੰਮਤ ਕੀਤੀ।
ਇੱਕ ਕਿਹਾ ਜਾਂਦਾ ਵੀ ਜਿਹੜਾ ਪਿੰਡ ਦੇ ਜਿੰਨੇ ਵੀ ਉਹਨਾਂ ਦੇ ਪੁਰਾਣੇ ਲੋਕ ਸੀਗੇ, ਜਿਨ੍ਹਾਂ ਦੇ ਨਾਲ ਉਹਨਾਂ ਦੇ ਅੱਛਾ ਸੰਬੰਧ ਸੀਗੇ, ਉਹ ਹਮੇਸ਼ਾ ਹੀ ਉਹਨਾਂ ਦੀ ਮਦਦ ਕਰਨ ਨੂੰ ਅੱਗੇ ਆਉਂਦੇ ਸੀ। ਉਹ ਕਹਿੰਦੇ ਸੀ ਮੇਰਾ ਆਪਣਾ ਪਿੰਡ ਹੈ ਅਤੇ ਮੇਰੇ ਪਿੰਡ ਦੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਹ ਗੱਲਾਂ ਕਿੱਥੇ ਤੱਕ ਸੱਚ ਹੈਗੀਆਂ?
ਇਹ ਬਹੁਤ ਗੱਲਾਂ ਸੱਚ ਨੇ। ਇਹਨਾਂ ਦੀ ਮਾਤਾ ਜੀ ਦੀ ਜਦ ਡੈਥ ਹੋਈ ਨਾ, ਤਾਂ ਉਹਨਾਂ ਨੇ ਸਾਡੇ ਕੁਛ ਬੰਦਿਆਂ ਨੂੰ, ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਪੈਸੇ ਭੇਜੇ ਸੀ ਕਿ ਮੇਰੀ ਮਾਤਾ ਦੀ ਯਾਦ ਦੇ ਵਿੱਚ ਤੁਸੀਂ ਕੋਈ ਸਮਾਰਕ ਬਣਾ ਦਿਓ। ਲੇਕਿਨ ਉਹ ਬੰਦੇ ਆਪਸ ਵਿੱਚ ਪੈਸਾ ਪੂਸਾ ਖਾ ਗਏ, ਕੋਈ ਸਮਾਰਕ ਨਹੀਂ ਬਣਾਇਆ। ਇਸ ਤੋਂ ਉਹਦਾ ਮਨ ਖੱਟਾ ਹੋ ਗਿਆ। ਮੈਂ ਕਈ ਵਾਰੀ ਕਿਹਾ ਉਹਨਾਂ ਨੂੰ, ਧਰਮਿੰਦਰ ਨੂੰ ਵੀ ਕਿਹਾ, ਸੰਨੀ ਦਿਓਲ ਨੂੰ ਵੀ ਕਿਹਾ, ਬਾਬੀ ਦਿਓਲ ਨੂੰ ਵੀ ਕਿਹਾ। ਮੈਂ ਕਿਹਾ ਯਾਰ ਸਾਹਨੇਵਾਲ 'ਚ ਤੁਸੀਂ ਫਿਲਮਾਂ 'ਚ ਆਪਣਾ ਨਾਂ ਲੈ ਲੈਂਦੇ ਹੋ ਸਾਹਨੇਵਾਲ ਸਾਹਨੇਵਾਲ, ਲੇਕਿਨ ਸਾਹਨੇਵਾਲ 'ਚ ਕੋਈ ਸਮਾਰਕ ਬਣਾਓ। ਅਸੀਂ ਕਿਹਾ ਤੁਹਾਨੂੰ ਅਸੀਂ ਜ਼ਮੀਨ ਪੰਚਾਇਤ ਵੱਲੋਂ ਅਸੀਂ ਆਪ ਦੇਵਾਂਗੇ, ਨਗਰ ਕੌਂਸਲ ਵੱਲੋਂ, ਅਤੇ ਤੁਸੀਂ ਮਤਲਬ ਨਹੀਂ ਕਿ ਕਮ ਸੇ ਕਮ ਆਡੀਟੋਰੀਅਮ ਬਣਾ ਲਓ ਉੱਥੇ, ਤਾਂ ਕਿ ਤੁਹਾਡੇ ਕੋਈ ਫੰਕਸ਼ਨ ਹੋ ਸਕੇ, ਤੁਹਾਡੀ ਯਾਦਗਿਰੀ ਰਹੇ। ਅਤੇ ਲੇਕਿਨ ਉਹਨਾਂ ਦਿਮਾਗ 'ਚ ਮਤਲਬ ਨਹੀਂ ਕਹਿੰਦੇ ਉਹੀ ਚੀਜ਼ ਆਈ ਹੈ ਵੀ ਇਸ ਕਰਕੇ ਉਹਨਾਂ ਦਾ ਮਨ ਖੱਟਾ ਹੋਇਆ। ਅਦਰਵਾਈਜ਼ ਸਾਡੀ ਕੋਸ਼ਿਸ਼ ਹੈ, ਹਾਲੇ ਵੀ ਕੋਸ਼ਿਸ਼ ਹੈ ਸਾਡੀ ਵੀ ਜੇ ਪਰਮਾਤਮਾ ਕਰੇ ਉਹ ਮਤਲਬ ਕਿ ਠੀਕ ਰਹਿਣ, ਨਹੀਂ ਤਾਂ ਸੰਨੀ ਦਿਓਲ ਔਰ ਬਾਬੀ ਦਿਓਲ ਕੋਲ ਅਸੀਂ ਜਾ ਕੇ ਸਾਡੇ ਪੰਚਾਇਤ ਵੱਲੋਂ ਅਸੀਂ ਮਤਲਬ ਕਿ ਜਾਵਾਂਗੇ, ਉਹਨਾਂ ਨੂੰ ਕਹਾਂਗੇ ਇੱਥੇ ਕੋਈ ਨਾ ਕੋਈ ਸਮਾਰਕ ਬਣਾਓ ਤਾਂ ਕਿ ਯਾਦਗਿਰੀ ਬਣੀ ਰਹੇ। ਉਹਨਾਂ ਕੋਲ ਕਮੀ ਤਾਂ ਕੋਈ ਹੈ ਨਹੀਂ ਵੀ ਦੋ ਤਿੰਨ ਕਰੋੜ ਲਾ ਵੀ ਦੇਣਗੇ ਤਾਂ ਕੀ ਫਰਕ ਪੈਂਦਾ ਹੈ, ਜਗ੍ਹਾ ਅਸੀਂ ਦੇਵਾਂਗੇ ਫਰੀ ਉਹਨਾਂ ਨੂੰ, ਅਤੇ ਸਮਾਰਕ ਬਣ ਜਾਏਗਾ, ਆਡੀਟੋਰੀਅਮ ਬਣ ਜਾਏਗਾ, ਫੰਕਸ਼ਨ ਹੋਣਗੇ, ਲੋਕੀ ਆਪਣਾ ਯਾਨੀ ਕਿ ਯਾਦਗਿਰੀ ਤਾਂ ਰਹੇਗੀ ਵੀ ਹਾਂ ਵੀ ਧਰਮਿੰਦਰ ਸਾਡਾ ਮਤਲਬ ਬਹੁਤ ਟੋਪ ਦਾ ਹੀਰੋ ਹੈ, ਹੀ ਮੈਨ ਹੈ, ਮਤਲਬ ਨਹੀਂ ਕਿ ਐਸੀ ਗੱਲ ਨਹੀਂ ਸੁਪਰਸਟਾਰ 'ਚ ਹਾਂ।
ਬਾਲੀਵੁੱਡ ਦੇ ਹੀ ਮੈਨ ਹੈ।
ਅਤੇ ਇਸ ਕਰਕੇ ਚਾਹੁੰਦੇ ਹਾਂ ਕਿ ਅਸੀਂ ਉਹਦੀ ਯਾਦਗਾਰ ਬਣੀ ਰਹੇ। ਸਾਹਨੇਵਾਲ ਦਾ ਨਾਂ ਵੀ ਮਤਲਬ ਕਿ ਉਹਨਾਂ ਨੇ ਚਮਕਾਇਆ, ਸਾਹਨੇਵਾਲ ਸਾਡੀ ਕਿ ਬਹੁਤ ਮਸ਼ਹੂਰ ਕੀਤਾ, ਹਰ ਫਿਲਮ 'ਚ ਉਹਨਾਂ ਦਾ ਸਾਹਨੇਵਾਲ ਦਾ ਨਾਂ ਆਉਂਦਾ ਹੈ। ਅਤੇ ਸਭ ਤੋਂ ਵੱਡੀ ਗੱਲ ਇਹ,
ਕਾਫੀ ਫਿਲਮਾਂ ਜਿਹੜੀ ਯਮਲਾ, ਜਿਹੜੀ ਪਗਲਾ ਦੀਵਾਨਾ ਜਿਹੜੀ ਸੀਗੀ, ਉਹਦੇ ਵਿੱਚ ਉਹਨਾਂ ਨੇ ਬਾਰ-ਬਾਰ ਸਾਹਨੇਵਾਲ ਦਾ ਨਾਮ ਜਿਹੜਾ ਜ਼ਿਕਰ ਕੀਤਾ ਸੀਗਾ।
ਹਾਂ ਯਮਲਾ, ਹਾਂਜੀ ਅਸੀਂ ਸ਼ੂਟਿੰਗ ਦੇਖੀ ਹੈ, ਅਸੀਂ ਦੋਰਾਹੇ ਮਿਲੇ ਹਾਂ ਜਦ ਵੀ ਅਸੀਂ, ਅਤੇ ਪਟਿਆਲਾ ਠਹਿਰੇ ਸੀ, ਮੁਲਾਕਾਤ ਸਾਡੀ ਹੁੰਦੀ ਰਹਿੰਦੀ ਹੈ, ਬਹੁਤ ਪ੍ਰੇਮ ਨਾਲ ਸਾਨੂੰ ਮਿਲਦੇ ਸੀ। ਕਿਤੇ ਪਤਾ ਲੱਗਦਾ ਸੀ ਤੁਸੀਂ ਆਏ ਹੋ, ਸਪੈਸ਼ਲ ਉਹਨਾਂ ਨੇ ਬੁਲਾਉਣਾ, ਭਾਈ ਇਹਨੂੰ ਰੋਕੋ ਨਾ, ਇਹਨੂੰ ਆਉਣ ਦਿਓ। ਇਸ ਕਰਕੇ ਜਿਹੜੀ ਉਹਨਾਂ ਦਾ ਕਿਹੜੀ ਨੇਚਰ ਕਹਿ ਰਹੇ ਹਾਂ ਨਾ, ਨੇਚਰ ਕੋਈ ਮਤਲਬ ਨਹੀਂ ਕਿ ਉਹਨਾਂ 'ਚ ਅਭਿਮਾਨ ਨਹੀਂ ਸੀ, ਹੰਕਾਰ ਨਹੀਂ ਸੀ। ਜਿਵੇਂ ਆਪਣਾ ਯਾਰ ਦੋਸਤ ਮਿਲਦੇ ਤੁਸੀਂ ਮਿਲਦੇ ਹੋ, ਇਸੇ ਤਰ੍ਹਾਂ ਹੀ ਮਤਲਬ ਕਿ ਵਾਤਾਵਰਨ ਉਹਨਾਂ ਦਾ ਸੀ।
ਜਿੰਨੀਆਂ ਵੀ ਫੋਟੋਗ੍ਰਾਫਸ ਤੁਸੀਂ ਸਾਨੂੰ ਦਿਖਾਈਆਂ ਹੈਗੀਆਂ, ਉਹਨਾਂ ਫੋਟੋਗ੍ਰਾਫਸ ਨੂੰ ਧਰਮਿੰਦਰ ਜਿਹੜੇ ਹੈਗੇ ਉਹਨਾਂ ਤੱਕ ਬਾਅਦ 'ਚ ਪਹੁੰਚਾਇਆ ਗਿਆ ਸੀਗਾ ਖਿੱਚਣ ਤੋਂ ਬਾਅਦ? ਜਦੋਂ ਲੁਧਿਆਣੇ ਆਉਂਦੇ ਸੀਗੇ, ਉਸ ਤਰ੍ਹਾਂ ਦਾ ਸਮਾਂ ਕੀ ਹੁੰਦਾ ਸੀਗਾ? ਜਦੋਂ ਤੁਸੀਂ ਉੱਥੇ ਜਾਂਦੇ ਸੀ ਮਿਲਣ, ਕਿਸ ਤਰ੍ਹਾਂ ਦਾ ਮਤਲਬ ਕਿ ਇੱਕ ਮੇਲ ਜੋਲ ਵੱਧਦਾ ਸੀਗਾ, ਗੱਲਬਾਤ ਗੱਲਾਂ ਬਾਤਾਂ ਕਹਿੰਦੇ ਸ਼ੁਰੂ ਹੁੰਦੀਆਂ ਸੀ ਤਾਂ ਬੰਦ ਹੀ ਨਹੀਂ ਹੁੰਦੀਆਂ ਸੀ।
ਜਦ ਹੀ ਇੱਥੇ ਮਿਲੇ ਹਾਂ, ਯਾਨੀ ਕਿ ਤਿੰਨ ਚਾਰ ਘੰਟੇ ਪੰਜ ਘੰਟੇ ਜਦ ਅਸੀਂ ਨਾਲ ਰਹਿੰਦੇ ਸੀ, ਬਿਲਕੁਲ ਘਰੇਲੂ ਗੱਲਾਂ ਕਰਦੇ ਸੀ, ਹਰ ਚੀਜ਼ ਦਾ ਹਾਲ ਚਾਲ ਪੁੱਛਦੇ ਸੀ ਅਤੇ ਆਪਣੇ ਬਾਰੇ ਮਤਲਬ ਕਿ ਇੱਦਾਂ ਲੱਗਦਾ ਸੀ ਵੀ ਇਹ ਇੰਨੇ ਯਾਰ ਦੋਸਤ ਸਾਨੂੰ ਮਿਲੇ ਨੇ, ਪਿਆਰ ਆਪਸ ਵਿੱਚ ਹੈਗਾ। ਹਰ ਗੱਲ ਮਤਲਬ ਕਦੇ ਛੁਪਾਉਂਦੇ ਨਹੀਂ ਸੀ ਉਹ, ਜੋ ਵੀ ਗੱਲ ਕਰਦੇ ਸੀ ਨਾ ਬਿਲਕੁਲ ਖੁੱਲ੍ਹੇ ਦਿਲ ਨਾਲ ਕਰਦੇ ਸੀ, ਬਿਲਕੁਲ ਸਪਸ਼ਟ ਕਰਦੇ ਸੀ ਔਰ ਪਿਆਰ ਬਣਾ ਕੇ ਰੱਖਦੇ।
ਸਪਸ਼ਟ ਕਰਦੇ ਸੀਗੇ।
ਇਹ ਨਹੀਂ ਵੀ ਆਹ ਬੰਦਾ ਮਿਲ ਗਿਆ ਚਲੋ ਇਗਨੋਰ ਕਰ ਦੇਵਾਂ, ਇਗਨੋਰ ਨਹੀਂ ਕਰਦੇ, ਬਕਾਇਦਾ ਜੱਫੀ ਪਾ ਕੇ ਮਿਲਦੇ ਸੀ ਜਦ ਵੀ ਮਿਲਦੇ ਸੀ ਔਰ ਪੂਰਾ ਮਤਲਬ ਨਹੀਂ ਕਿ ਨਾਂ ਲੈ ਕੇ ਗੱਲਬਾਤ ਕਰਦੇ ਸੀ। ਹਾਂ ਵੀ ਸਮਰਤ ਕੀ ਹਾਲ ਚਾਲ ਹੈ ਤੇਰਾ, ਠੀਕ ਠਾਕ ਹੈ, ਹੋਰ ਸੁਣਾਓ। ਯਾਨੀ ਕਿ ਘਰ ਦੇ ਬਾਰੇ ਪੁੱਛਣਾ। ਅਜੀਤ ਭਾਈ ਸਾਹਿਬ ਤਾਂ ਇੱਕ ਵਾਰੀ ਸਾਡੇ ਘਰ 'ਚ ਵੀ ਆਏ ਸੀ ਇੱਥੇ ਕਿਤੇ ਫੰਕਸ਼ਨ 'ਤੇ। ਅਜੀਤ ਤਾਂ ਬਹੁਤ ਵਾਰੀ ਆਉਂਦੇ ਸੀ, ਕੋਈ ਫੰਕਸ਼ਨ ਹੁੰਦਾ ਸੀ ਸਾਹਨੇਵਾਲ ਤਾਂ ਅਜੀਤ ਨੇ ਉਹਦੀ ਡਿਊਟੀ ਲੱਗਦੀ ਸੀ, ਆਉਂਦੇ ਹੁੰਦੇ ਸੀ ਅਤੇ ਅਜੀਤ ਸਾਡੇ ਘਰ ਵੀ ਆਏ ਸੀ ਅਤੇ ਨਾਲ ਕਿਹੜੇ ਗੁਆਂਢੀ ਸੀ ਸੁਰਜੀਤ ਮਾਸਟਰ ਸੁਰਜੀਤ, ਉਹ ਅੱਜ ਕੱਲ੍ਹ ਅਮਰੀਕਾ ਗਏ ਹੋਏ ਨੇ ਅਤੇ ਉਹ ਵੀ ਉਹਨਾਂ ਦੇ ਖਾਸ ਦੋਸਤ ਸੀ। ਉਹਨਾਂ ਕਰਕੇ ਸਾਡਾ ਮਤਲਬ ਨਹੀਂ ਕਿ ਉਹਨਾਂ ਨਾਲ ਰਿਲੇਸ਼ਨ ਬਣਿਆ। ਧਰਮਿੰਦਰ ਕੋਲ ਚਲੇ ਗਏ। ਧਰਮਿੰਦਰ ਜੀ ਮਤਲਬ ਨਹੀਂ ਕਿ ਕਹੀਏ, ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਲੰਬੀ ਹੋਵੇ। ਹਾਲੇ ਵੀ ਜਿਵੇਂ ਸੁਣਿਆ ਅਖਬਾਰਾਂ 'ਚ ਵੀ ਆ ਗਿਆ, ਇੱਕ ਵਾਰੀ ਡਿਕਲੇਅਰ ਵੀ ਕਰਤਾ ਟੀ ਵੀ 'ਚ ਵੀ ਡੈਥ ਹੋ ਗਈ ਅਤੇ ਹੁਣ ਪਤਾ ਲੱਗਿਆ ਕਿ ਉਹ ਵੈਂਟੀਲੇਟਰ 'ਚ ਹੈਗੇ ਨੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਕਿ ਪਰਮਾਤਮਾ ਉਹਨਾਂ ਨੂੰ ਜ਼ਿੰਦਗੀ ਬਖਸ਼ੇ ਅਤੇ ਸਾਡੀ ਮੁਲਾਕਾਤ ਹੁੰਦੀ ਰਹੇ।
ਸੋ ਇਹ ਸਾਹਨੇਵਾਲ ਪਿੰਡ ਹੈ। ਸਾਹਨੇਵਾਲ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਜਿਹੜੇ ਬਾਲੀਵੁੱਡ ਅਦਾਕਾਰ ਧਰਮਿੰਦਰ ਉਹ ਕਿਸ ਤਰ੍ਹਾਂ ਦੇ ਸੀਗੇ, ਕਿਸ ਤਰ੍ਹਾਂ ਦੀ ਜੀਵਨੀ ਰਹੀ ਹੈ ਔਰ ਪੁਰਾਣੇ ਲੋਕਾਂ ਨੂੰ ਉਹਨਾਂ ਨੇ ਕਦੇ ਮਤਲਬ ਕਿ ਭੁੱਲਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਹੀ ਇਸ ਤਰ੍ਹਾਂ ਦਾ ਕੋਈ ਰਵੱਈਆ ਅਪਣਾਇਆ ਵੀ ਕੋਈ ਗੁੱਸਾ ਗਿਲਾ ਜਾਂ ਕੁਛ ਵੀ, ਸਾਰਿਆਂ ਨੂੰ ਮਿਲਦੇ ਸੀਗੇ, ਜਿਹੜਾ ਵੀ ਉਹਨਾਂ ਨੇ ਦੱਸਿਆ ਮੈਨੂੰ ਸੰਪੂਰਨ ਜੀ ਨੇ।